ਹੁਣ ਚੱਲੇ ਆ ਵਾਪਸੀ ਘਰੇ।
ਤੁਹਾਨੂੰ ਪਤਾ ਹੀ।
ਚੱਲੀਏ ਜੀ। ਮੰਮੀ ਚੱਲੀ ਆ ਡੈਡੀ ਦੇ ਨਾਲ ਦਵਾਈ ਲੈਣ ਵਾਸਤੇ। ਡੈਡੀ ਦੇ ਇਹ ਜਗਦੀ ਰਹਿੰਦੀ ਆ ਇਹ।
ਇਹ ਉਦੋਂ ਬੰਦ ਹੁੰਦੀ ਜਦੋਂ ਕਿਸੇ ਦੀ ਨਜ਼ਰ ਲੱਗੀ। ਨਾ ਨਜ਼ਰ ਲੱਗੇ, ਜਗਦੀ ਰਹਿੰਦੀ।
ਚੱਲ।
ਜੇ ਨਜ਼ਰ ਲੱਗੂ ਤਾਂ ਬੰਦ ਹੋਊ।
ਉਹ ਕੰਧ ਨਾ ਵੱਜ ਜਾਣੀ ਮਗਰੋਂ।
ਹਾਂ, ਨਜ਼ਰ ਛੇਤੀ ਲੱਗਦੀ।
ਹਾਂ, ਮੁੜ ਕੇ ਟੁੱਟ ਜਾਣੀ ਹੈ ਕਿ ਨਹੀਂ? ਚੱਲ ਦਾਦੀ ਨੂੰ ਕਹੋ ਬਾਏ ਬਾਏ ਕਰ। ਹੈਂ? ਕਿੱਥੇ ਆ ਤੂੰ? ਬਾਏ ਕਰ ਦੋ, ਬਾਏ ਕਰ ਦੋ। ਟੀਕਾ ਲਾਉਣ ਚੱਲੇ ਈ, ਟੀਕਾ। ਕਹ ਕੋਈ ਗੱਲ ਨਹੀਂ, ਜਾਓ। ਕਹ ਜਾਓ। ਟੀਕਾ ਲਾਉਣ ਚੱਲੇ, ਟੀਕਾ, ਟੀਕਾ। ਕਹ ਕੋਈ ਗੱਲ ਨਹੀਂ, ਜਾਓ। ਤੇ ਅੱਗੇ ਬਾਏ ਕਰ ਦੋ। ਕਹ ਤੁਸੀਂ ਆ ਜਾਓ।
ਨਹੀਂ, ਬਾਏ। ਹੁਣੇ ਆ ਜੀ, ਠੀਕ ਹੈ? ਓਕੇ।
ਕਹ ਤੁਸੀਂ ਆ ਜਾਓ।
ਬਾਏ।
ਚੱਲ ਬਾਏ ਕਰ ਦੋ, ਫਿਰ ਚੱਲੀਏ। ਕਹ ਬਾਏ। ਬਾਏ ਨਹੀਂ, ਫਲਾਇੰਗ ਕਿਸ ਕਰ ਦੋ, ਮੰਮਾ ਨੇ ਜਾਣਾ, ਫਲਾਇੰਗ ਕਿਸ ਕਰ ਦੋ।
ਮੰਮਾ, ਆ ਮੰਮਾ।
ਚਲ ਗਿਆ ਮੰਮਾ? ਅੱਛਾ। ਧੀ ਕਿੱਥੇ ਆ? ਅੱਜ ਮੈਂ ਤੇ ਹਰਗੁਣ ਚੱਲੇ ਆਂ ਦੁਕਾਨ ਤੇ, ਟਾਈਮ 10 ਵੱਜ ਗਏ ਨੇ ਤੇ ਚਿੰਕਲ ਉੱਥੇ ਦੁਕਾਨ ਤੇ ਪਹੁੰਚ ਗਿਆ। ਉਹਨੇ ਫੋਨ ਨਹੀਂ ਕੀਤਾ, ਮੈਂ ਹੀ ਚਿੰਕਲ ਨੂੰ ਕੀਤਾ। ਮੈਂ ਕਿਹਾ ਵੀ ਤੂੰ ਫੋਨ ਤੇ ਕਰ ਦੇ। ਕਹਿੰਦਾ ਤੇਰਾ ਫੋਨ ਨਹੀਂ ਲੱਗਣ ਡਿਆ। ਮੈਂ ਕਿਹਾ ਇਦਾਂ ਹੋ ਹੀ ਨਹੀਂ ਸਕਦਾ ਫੋਨ ਨਹੀਂ ਲੱਗਣ ਡਿਆ। ਮੈਂ ਫੋਨ ਲਾਇਆ ਤੇ ਵਿਚਾਰਾ ਬਾਹਰ ਬੈਠਾ ਹੀ ਆ। ਤੇ ਬਸ ਪਹੁੰਚ ਜਾਣਾ 2 ਕੁ ਮਿੰਟ ਦੇ ਵਿੱਚ ਆਪਾਂ, ਨੇੜੇ ਹੀ ਆ ਕੰਮ।
ਪਾਪਾ।
ਹਾਂਜੀ। ਬੈਲਟ ਨੂੰ ਫੜ ਕੇ ਖਲੋਤੀ ਆ। ਟਿੰਗ ਟਿੰਗ ਟਿੰਗ। ਬੈਲਟ ਲਾ ਲਓ। ਭਾਜੀ ਵੀ ਆ ਗਏ ਆ, ਉਹਨਾਂ ਗੁੜੀਆ ਚੁੱਕੀ ਆ। ਇਹ ਜਦੋਂ ਥੋੜ੍ਹੀ ਹੋਰ ਵੱਡੀ ਗਈ, ਇਹਨੇ ਕਹਿਣਾ, "ਪਾਪਾ, ਮੇਰੀ ਵਲੌਗਿੰਗ ਕਰ ਦੋ, ਮੈਂ ਸੋਹਣਾ ਲੱਗਦਾ ਆ।" ਹੈਂ? ਅਸਲ 'ਚ ਤਾਂ ਆਈ ਫਿਰ ਮੇਰੇ ਨਾਲ ਜਿੱਦ ਕਰਕੇ, ਉਹ ਡੈਡੀ ਹੋਣੀ ਗਏ ਦਵਾਈ ਲੈਣ ਵਾਸਤੇ, ਕਹਿੰਦੀ ਮੈਂ ਵੀ ਜਾਣਾ ਨਾਲ।
ਉਹ ਵਧੀਆ ਹੀ ਹੈ।
ਹੈਂ? ਕਿਰਨ ਦੀ ਦਾ ਕੀ ਹਾਲ ਚਾਲ?
ਠੀਕ, ਵਧੀਆ।
ਉਹਨੂੰ ਕਿਸੇ ਦਿਨ ਲੈ ਆਓ ਹਰ ਫਤਿਹ ਨੂੰ ਵੀ।
ਲੈ, ਘੱਟਾ ਬੜਾ ਯਾਰ ਇੱਥੇ।
ਘੱਟਾ ਜੇ ਬੜਾ ਨਾ, ਬੋਰਡ ਬਾਰਡ ਦਾ ਕੰਮ ਮੁੱਕ ਜਾਣਾ ਜਰਾ, ਫੇਰ ਲੈ ਆਇਓ, ਠੀਕ ਹੈ? ਮੰਮੀ ਹੁਣੀ ਆਏ ਆ। ਹਾਂਜੀ।
ਪਾਇਆ, ਪਾਇਆ, ਸਭ ਪਾਏ ਆ। ਕਨੈਕਸ਼ਨ ਆਪੇ ਨਾ ਕਰ ਕੁਰ ਦੇਣੇ, ਕਿੱਧਰ ਨੂੰ ਕਰਨੇ ਆ। ਡੈਡੀ ਚੱਲੇ ਆ। ਇਹਨੂੰ ਨਾਲ ਡੈਡੀ ਜੀ ਲੈ ਜਾਓ ਇਹਨੂੰ।
ਠੀਕ ਹੈ।
ਲੈ ਜਾਓ ਇਹਨੂੰ, ਇਹਨੇ ਸਤਾਇਆ ਬੜਾ ਈ।
ਆਂਦੀ ਉੱਥੋਂ ਉਤਰਨਾ ਨਹੀਂ, ਮੈਨੂੰ ਕਹਿੰਦੀ ਜਾ, ਮੈਂ ਹੱਥ ਮਾਰ, ਮੇਰੀ ਐਨਕ ਸੁੱਟਤੀ ਥੱਲੇ।
ਜਾਈਏ? ਹਾਂ, ਜਾਈਏ?
ਨਹੀਂ, ਇੱਥੇ ਨਹੀਂ ਆਉਣਾ, ਕਹਿੰਦੀ ਇੱਥੇ ਆ ਜਾਓ।
ਇੱਥੇ ਆਓ, ਚੱਲੀਏ।
ਚੱਲੇ ਦਾਦਾ ਦਾਦੀ ਚੱਲੇ, ਰਹਿਣ ਦੇ ਇਹਨੂੰ।
ਜਾਣਾ ਕਿ ਨਹੀਂ ਜਾਣਾ ਵਾ?
ਇਹਨੂੰ ਰਹਿਣ ਦੇ ਇਹਨੂੰ, ਰਹਿਣ ਦੇ ਇਹਨੂੰ, ਇਹਨੂੰ ਨਾ ਖੜਿਓ ਇਹਨੂੰ, ਇਹਨੂੰ ਨਾ ਖੜਿਓ।
ਨਹੀਂ ਨਹੀਂ ਜਾਣਾ।
ਚੱਲ ਜਾ, ਜਾ, ਜਾ ਫਿਰ। ਚੱਲ ਜਾ। ਚੱਲ ਜਾ, ਜਾ। ਕਿਤੇ ਨਹੀਂ ਵੱਜਾ, ਕੁਛ ਨਹੀਂ ਵੱਜਾ, ਉਦਾਂ ਹੀ ਕਰਨ ਡਈ। ਉਹ ਨਹੀਂ, ਉਹ ਛਾਲ ਮਾਰ ਕੇ ਉਤਰੀ, ਕੁਛ ਵੀ ਨਹੀਂ ਹੋਇਆ ਕਿ ਉਦਾਂ ਕਰਨ ਡਈ ਆ। ਧਿਆਨ ਨਾਲ। ਚਲੋ ਜੀ, ਚੱਲਿਆ ਹੁਣ, ਬਾਏ। ਪਾਪਾ ਨੂੰ ਛੱਡ ਗਿਆ, ਬਾਏ। ਡੈਡੀ ਜੀ, ਰੇਸ ਦੇ ਦਿੰਦੀ, ਧਿਆਨ ਦੇ ਨਾਲ ਰਿਹਾ ਕਰੋ, ਪਰਲੇ ਬੰਨੇ ਰੇਸ ਨਾ ਕਦੇ ਦੇ ਦੇ ਵੱਧ ਘੱਟ।
ਦਾਦੀ ਕੋ ਜਾ ਹੁਣ।
ਚਲੋ ਜੀ, ਜਾਓ, ਜਾਓ, ਬਾਏ। ਚਾਚੀ ਆ।
ਤੇਲ ਲੈ ਕੇ
ਅੱਜ ਬਾਹਰੇ ਕੱਢ ਲਿਆ ਵੱਡਾ ਰੰਦੇ ਨੂੰ ਲਾਉਣ ਵਾਸਤੇ ਤੇਲ। ਯਾਰ ਹੁਣ ਮੈਂ, ਉਹ ਤੂੰ ਕੱਲ ਕਹਿਣ ਤੇ ਡਿਆ ਸੀ, ਸ਼ੀਸ਼ੀ ਕਿੱਥੇ ਆ ਭਲਾ ਉਹ? ਹੈਗਾ ਵਾ ਨਾ?
ਤੇਲ ਕਿੱਥੇ ਹੈਗਾ ਵਿੱਚ?
ਲੈ, ਪਵਾ ਲਈਏ। ਰੰਦੇ ਵਾਸਤੇ ਨਾ ਤੇਲ ਮੰਗਣ ਡਏ ਆ। ਉਹ ਡਾਲਡਾ ਘਿਓ ਮਿਲ ਗਿਆ ਉਹਦਾ।
ਕਿੱਥੇ ਮਿਲਿਆ?
ਡਾਲਡਾ ਘਿਓ ਲਾ ਦੇ। ਕਰ ਰਹਾ ਹੂੰ, ਇੱਕ ਮਿੰਟ। ਡਾਲਡਾ ਲਾ ਲਾ, ਕੋਨ ਦਾ ਕੋਨ ਮਾੜਾ ਜਿਹਾ ਲਾ ਤੂੰ, ਇਹਨੂੰ ਚੱਲੂ।
ਓ ਨਾ ਗੁਰੂ।
ਚੱਲ ਕੋਈ ਨੀ, ਕੋਈ ਵੱਧ ਪੈ ਗਿਆ ਬਸ। ਤੂੰ ਲਾ ਦੇ, ਲਾ ਦੇ, ਰੰਦੇ ਨੂੰ ਲਾ ਦੇ, ਡਾਲਡਾ ਘਿਓ ਅੱਜ ਲੱਗਾ। ਰੰਦਾ ਵੀ ਯਾਦ ਕਰੂਗਾ ਵੀ ਆਹ ਜਿਹੜੇ ਮਾਲਕ ਨੇ ਚੰਗੇ ਡਾਲਡਾ ਘਿਓ ਖਵਾਉਣ ਡਏ। ਹੈਂ?
ਦੇਸੀ ਘਿਓ ਕਹਦੇ ਨੇ।
ਦੇਸੀ ਕਹਿੰਦੇ ਆ, ਉਹ ਤੇ ਪਤਾ ਲੱਗਣ ਡਿਆ ਕਿ ਨਹੀਂ? ਸਹੀ ਆ।
ਇੱਥੇ ਸਲੋ ਮੋਸ਼ਨ ਚ ਬਣਾਈ ਏਦਾਂ।
ਅੱਛਾ।
ਹਾਂ, ਕਿੰਨੇ ਕਰੀ ਜਾਣੇ।
ਬਹੁਤ ਵਧੀਆ ਕੱਪੜਾ ਭਾਜੀ, ਕੱਪੜਾ ਨਹੀਂ ਗਲਤ ਦਿੰਦੇ। ਆਹ ਦੇਖੋ, ਇਹ ਵੈਸੇ
ਭਾਜੀ ਪਤਲਾ ਜੇ ਯਾਰ।
ਕੁਆਲਿਟੀ ਵਧੀਆ ਦੇਣੀ ਹੈ ਤੁਹਾਨੂੰ, ਹਲਕੀ
ਇਹ ਵੀ ਲੰਬਾਈ ਲੈਂਥ ਪੂਰੀ ਉਹਦੇ ਜਿੰਨੀ?
ਹਾਂਜੀ ਹਾਂਜੀ, 2 ਮੀਟਰ ਲੈਣਾ, 2 ਮੀਟਰ ਲੈ ਲਓ, ਤੁਹਾਡੀ ਮਰਜ਼ੀ ਹੈ। 2.25 ਲੈਣਾ, 2.25 ਲੈ ਲਓ। ਬਹੁਤ ਬੈਸਟ।
2.25 ਨਾਲ ਕਿੰਨੇ ਬਣਨਗੇ ਟੋਟਲ?
ਤੇ ਕਿੰਨੇ ਬਣਾਣੇ ਜੀ ਤੁਸੀਂ ਸਰੋਪੇ?
ਅਸੀਂ ਤੇ ਬਣਾਉਣੇ 50, 51 ਬਣਾਵਾਂਗੇ। ਇਹਦੇ ਕਿੰਨੀ ਮਾਇਆ ਬਣੂ?
123 ਦਾ ਬਣਨਾ ਜੀ ਇੱਕ।
ਇੱਕ?
ਹਾਂਜੀ ਹਾਂਜੀ।
ਇੱਕ ਬਣਨਾ 123 ਦਾ, ਤੇ ਇਹ ਵਧੀਆ ਕੱਪੜਾ ਹੀ ਆ ਵੀ। ਆਹ ਵਾਲਾ, ਆਹ ਵਾਲਾ ਜਿੰਨਾ ਹੁਣ।
ਹਾਂਜੀ ਹਾਂਜੀ।
ਤੇ ਆਹ ਵਾਲਾ ਜਿਹੜਾ ਇਹ ਹੋਰ ਸੀਗਾ?
ਕਿਹੜਾ? ਨਹੀਂ, ਇਹ ਇੱਕੋ ਕੁਆਲਿਟੀ ਭਾਜੀ।
ਅੱਛਾ, ਕੁਆਲਿਟੀ। ਅੱਛਾ ਅੱਛਾ, ਆਹ ਤੇ ਆਹ ਵਾਲਾ ਕੁਆਲਿਟੀ ਸੇਮ ਹੀ ਹੈ। ਠੀਕ ਹੈ। ਅਸੀਂ ਲੈਣ ਵਾਸਤੇ ਆਏ ਹਾਂ ਸਰੋਪੇ, 50 ਸਰੋਪੇ ਖੜਨੇ ਆ।
ਕੱਲ ਹੀ ਸਾਡੇ ਪਾਲਕੀ ਸਾਹਿਬ ਲੰਗੀ ਤੇ ਮੈਂ ਨਾ ਢਾਈਏ ਫਾਟੀ ਕੰਮ ਕਰ ਬੈਠਾ, ਸਰੋਪੇ ਮੇਰਾ ਮਨ ਕਰਦਾ ਰਿਹਾ, ਮੈਂ ਲਏ ਨਹੀਂ।
ਅੱਛਾ ਅੱਛਾ
ਵੀ ਇਹਨਾਂ ਨੂੰ ਵੀ ਨਹੀਂ ਦੱਸਿਆ ਕਿਸੇ ਨੂੰ ਵੀ। ਮੈਂ ਕਿਹਾ ਵੀ ਨਹੀਂ, ਪਾਲਕੀ ਆਉਣੀ, ਬੇਟੀ ਦੇ ਘਰ ਲਾਗੋਂ ਦੀ ਤੇ ਮੈਂ ਲਿਆਉਣੇ ਫਲ। ਉਹ ਸਰੋਪੇ ਮੇਰਾ ਜੀ ਕਰੇ ਦਿੱਤੇ ਨਹੀਂ। ਫਿਰ ਅਸੀਂ ਫਰੂਟ ਹੀ ਇਕੱਲਾ ਲੈਣ ਦਾ 2000 ਦਾ।
ਅਸੀਂ ਕੰਮ ਤੇ ਗਏ ਸੀ ਨਾ, ਜੇ ਮੈਂ ਨਾਲ ਹੁੰਦਾ ਤੇ ਫਿਰ ਲੈ ਜਾਣੇ ਸੀ।
ਇਹ ਕੰਮ ਤੇ
ਅੱਛਾ।
ਉਹ
ਡੈਡੀ ਨੇ ਮਿੰਟੋ ਮਿੰਟ ਆਖਿਆ, ਆਜੋ ਯਾਰ, ਪਾਲਕੀ ਸਾਹਿਬ ਆਉਣ ਲੱਗੇ, ਮੈਂ ਫਰੂਟ ਲਿਆਂਦਾ।
ਇਹਨਾਂ ਨੂੰ ਤੇ ਐਵੇਂ 2 ਮਿੰਟ ਰਹਿ ਗਏ ਤੇ ਮੈਂ ਕਿਹਾ ਵੀ ਹੁਣ ਤੁਸੀਂ ਆ ਜਾਓ, ਦਰਸ਼ਨ ਮੈਂ ਕਿਹਾ ਕਰ ਲਓ ਪਾਲਕੀ ਸਾਹਿਬ ਆਉਣ ਵਾਲੀ। ਤੇ ਇਹਨਾਂ ਨੂੰ ਕੋਈ ਪਤਾ ਨਹੀਂ। ਮੈਂ ਕਿਹਾ ਵੀ ਮਹਾਰਾਜ ਦਾ ਪ੍ਰਕਾਸ਼ ਆ।
ਮਹਾਰਾਜ ਫਿਰ ਵੀ ਨਿਆਣੇ ਤਾਂ ਨਿਆਣੇ ਹੋਣੇ ਆ।
ਹਾਂ,
ਹਾਂਜੀ, ਤੇ ਮੈਂ ਕਿਹਾ ਵੀ ਇਹਨੇ ਕੰਮ ਇਹਨੇ
ਕਿਉਂ ਭਾਜੀ, ਨਿਆਣੇ ਨਿਆਣੇ ਹੁੰਦੇ ਨੇ।
ਇਹ ਤਾਂ ਗੱਲ
ਆਪਣੀ ਇੱਧਰ ਦੁਕਾਨ ਨਾ ਹੁਣ ਆ।
ਇੱਕ ਸਾਰ ਦੇ ਜੇ 400 ਰੁਪਏ ਲੈ, ਮਤਲਬ ਕਟਿੰਗ ਕਰ ਲੈਂਦੇ, ਉਸ ਤੋਂ ਬਾਅਦ ਫਿਰ ਸਿੰਗਲ ਸਿੰਗਲ ਕੱਟ ਲੈਂਦੇ ਆ ਨਾ।
ਇਹ ਮੇਨ ਚੀਜ਼ਾਂ ਨਾ ਇੰਸਟਾਗ੍ਰਾਮ ਦੇ ਵਿੱਚ ਜੇ ਸਹੀ ਵੀ ਹੈਗੀ ਹੈ ਨਾ ਤੇ ਗਲਤ ਵੀ ਬਹੁਤ ਹੈ।
ਇੱਧਰ ਕੁੜੀਆਂ ਲਗਾ ਰਹੀਆਂ ਨੇ ਤੈਅ। ਹਾਂਜੀ ਹਾਂਜੀ ਹਾਂਜੀ।
ਕਾਕੇ ਇੱਧਰ ਆ ਕੇ ਨਾ, ਮੈਂ ਲੱਕੀ ਤੁਹਾਨੂੰ ਕੈਂਚੀ ਮਾਰ, ਇੱਧਰ ਆ ਕੇ ਕਾਕੇ ਕੈਂਚੀ ਮਾਰ।
ਇੱਧਰ ਸਰੋਪੇ ਤੇ ਹੋ ਗਏ ਆ ਪੈਕ।
2, 4, 6,
ਆਹ ਕੁੜਤੇ ਕਹਿੰਦੇ ਆ, ਸਰੋਪੇ ਲੈ ਲਏ ਆਪਾਂ। ਆਹ ਡੈਡੀ ਮਗਰ ਫੜ ਲਓ ਤੁਸੀਂ, ਫੜ ਲਓ। ਹਾਂ ਬਸ ਸਹੀ।
ਉਹ
ਕੀ ਆਂਦੀ ਆ? ਲੈਂਦੇ ਆ ਸਰੋਪੇ, ਅੰਦਰੇ ਲੈ ਜਾਓ, ਉਧਰ ਹੀ।
ਤੇ ਸਰੋਪੇ ਰੱਖਣੇ ਬੂਹਾ ਢੋਂ
ਅੱਜ ਲਾਈਟ ਆਫ ਆਏ, ਬੜਾ ਮੁਸ਼ਕਲ ਜੀ ਆਈ ਹੈ। ਆ ਤੇਰੀ ਇਹ ਸੁੱਤਾ ਸੀ,
ਵੇਖਣੇ।
ਇਹ ਸੁੱਤਾ ਸੀ ਉਹ ਤਾਂ। ਆਹੋ, ਫਿਰ ਉਹ ਇੱਕ ਥਾਣ ਉਹਨਾਂ ਨੇ ਪੂਰਾ ਕੱਟ ਦਿੱਤਾ ਸੀਗਾ, ਦੂਜਾ ਥਾਣ ਜਦੋਂ ਲੱਗੇ ਕੱਟਣ ਤੇ ਉਹ ਫਰਕ ਆਇਆ।
ਵਾਹਿਗੁਰੂ ਕਾਕਾ ਬੋਲੇ, ਕੀ ਬੋਲੇ?
ਠੀਕ ਆ।
ਠੀਕ ਹੈ।
ਉਹ ਵਾਹਿਗੁਰੂ ਬੋਲੀ ਜਾਂਦਾ।
ਕਿਹਦੇ?
ਕੱਲ ਜਾਣਾ ਛੇੜੇ ਜਾਣਾ ਆਪਣਾ 8 ਵਜੇ, 8 ਵਜੇ ਜਾਣਾ ਕੱਲ ਇਹ ਦੇਣ ਸਰੋਪੇ।
ਅੱਛਾ, ਚੱਲ ਜੂ।
ਫਿਰ ਡੈਡੀ ਜੀ ਮੈਂ ਤੇ ਤੁਸੀਂ ਚੱਲ ਜਾਂਗੇ ਫਿਰ ਦੋਵੇਂ ਜਣੇ। ਲੋ ਕਰਾਂ ਫੱਟਾ ਲੈਣ ਵਾਸਤੇ ਆਏ ਇੱਕ 5.5 ਫੁੱਟ ਦਾ। ਆਹ ਚੀਜ਼ ਵੈਸੇ ਸਹੀ ਰਹਿੰਦੀ ਭਾਵੇਂ ਆਹ ਗੋਲ ਗਾਲ ਸਭ ਹੋਇਆ ਹੁੰਦਾ ਕਿਨਾਰੀ। ਅੱਜ ਲਾਈਟ ਅੱਜ ਬੰਦ ਹੈ ਤੇ ਚਿੰਕਲ ਤਾਂ ਵੀ ਮੇਰਾ ਭਰਾ ਬਹਿ ਜਾ ਬਹਿ ਜਾ ਕਰਾਈ ਜਾਂਦਾ ਆ। ਆਹ ਹੇਠਾਂ ਇੱਕ ਹੋਰ ਸ਼ੀਟ ਆ ਤੇ ਵੇਖੀ ਕਿਤੇ ਹੇਠ ਦੀ ਨਾ ਕੰਮ ਹੋ ਜੇ।
ਕਲਮ ਕਿੱਥੇ?
ਇੱਧਰ ਲਾ ਦੇਣ ਲੱਗੇ ਸਨਮਾਈਕਾ ਤੇ ਲਿਫਾਫਾ ਚੜਿਆ ਆ। ਆਹ ਮਾੜੀ ਸ਼ੀਟ ਭਾਈ ਸਿੱਧੀ ਕਰਾਓ ਇੱਧਰਲੀ ਸਾਈਡ ਤੋਂ।
ਬਸ ਕਰ ਦੋ ਐਨੂੰ, ਬਸ ਠੀਕ ਰੱਖ ਦੋ, ਬਾਕੀ ਮੈਂ ਕਰ ਲੈਣੀ ਆਪੇ ਥੋੜ੍ਹੀ ਬਾਹਲੀ।
ਅੱਗੇ ਮਾੜਾ ਜਿਹਾ ਵਧਾਵੀਂ, ਜ਼ਿਆਦਾ ਨਾ ਵਧਾਵੀਂ।
ਅੱਗੋਂ ਤੇ ਥੋੜ੍ਹਾ ਵਧਾਵਾਂ, ਕੋਈ ਗੱਲ ਨਹੀਂ ਯਾਰ।
ਫਿਰ ਸਾਈਡ ਤੋਂ ਵੀ, ਇੱਕ ਸਾਈਡ ਤੋਂ ਮਾੜਾ ਜਿਹਾ ਵਧਾਵੀਂ, ਬਾਕੀ ਦੂਜੀ ਸਾਈਡ ਵਧਾਵੀਂ।
ਆਹ ਮੈਂ ਇੱਧਰ ਮਾੜਾ ਜਿਹਾ ਵਧਾਇਆ ਬਸ। ਬਸ ਠੀਕ, ਓਕੇ ਹੋ ਗਿਆ। ਲੈ ਵੀ ਹੇਠੋਂ ਸ਼ੀਟ ਨਿਕਲਣੀ ਐਵੇਂ ਦੀ, ਆਹ ਦੇਖੋ ਐਵੇਂ ਦੀ ਸ਼ੀਟ ਨਿਕਲਣੀ, ਬਸ ਐਵੇਂ ਦੀ ਸ਼ੀਟ ਨਿਕਲਣੀ ਹੇਠੋਂ। ਠੀਕ ਆ ਜੀ। ਆਹ ਵਾਲੇ ਲੋਅਰ ਜਿਹੜੇ ਮੈਂ ਬਾਹਰ ਵੱਢ ਕੇ ਰੱਖੇ ਨੇ, ਆਹ ਤੇ ਵੇਸਟ ਆ ਪੀਸ ਜਿਹੜਾ ਆ, ਤੁਹਾਨੂੰ ਦੱਸਣ ਲੱਗਾ ਵੀ ਲੱਗਣੇ ਕਿੱਥੇ। ਫਿਲਹਾਲ ਤੁਹਾਨੂੰ ਉੱਦਾਂ ਲੱਗਾ ਦੱਸਣ ਸਿੰਪਲੀ, ਕਿਉਂਕਿ ਆਹ ਵੇਖੋ ਇਹ ਛੋਟਾ ਆ, ਇਹ ਤੇ ਵੇਸਟ ਆ ਵੀ, ਇਹ ਮਤਲਬ ਪੂਰੇ ਪੂਰੇ ਜਿਹੜੇ ਵੱਡੇ ਹੋਏ ਆ ਇੱਦਾਂ ਕਰਕੇ ਲੱਗਣੇ ਲੋਅਰ। ਠੀਕ ਆ, ਸਾਰੇ ਇੱਧਰ ਚਾਰੇ ਬੰਨੇ ਘੁੰਮਣੇ ਆ। ਠੀਕ ਆ, ਤੇ ਇੱਦਾਂ ਹੀ ਆ ਸੈਟੀ ਦੇ ਨੀਚੇ ਲੱਗਣੇ ਨੇ ਇੱਧਰ। ਠੀਕ ਆ, ਜਿਵੇਂ ਕਿ ਆਹ ਗੋਲਡਨ ਪੱਤੀ ਲੱਗ ਗਈ ਨਾ, ਆਹ ਵਾਲੀ ਗੋਲਡਨ ਪੱਤੀ, ਇੱਦਾਂ ਹੀ ਆਹ ਜਿਹੜੀਆਂ 1.5 ਇੰਚੀ ਟੱਕਰਾਂ ਵਾ ਨਾ ਜਿੰਨੀਆਂ ਵੀ ਹੈਗੀਆਂ ਨੇ, ਆਹ ਵੀ ਇੱਧਰ ਤੇ ਗੋਲਡਨ ਪੱਤੀ ਲੱਗਣੀ ਸਾਰੇ, ਇੱਧਰ ਵੀ, ਇੱਥੇ, ਇੱਥੇ, ਇਹਦੇ ਵਿੱਚ ਆਹ ਜਿਹੜੇ ਖਾਨੇ ਬਣਦੇ, ਜਿਹੜੀਆਂ ਸਲੈਪਾਂ ਪੈਣੀਆਂ ਵਾ, ਸਲੈਪ ਆਹ ਵੀ ਸਲੈਪਾਂ ਵਾ, ਇਹ ਖਾਨੇ ਖੂਨੇ ਵਿੱਚ ਪੈਣੇ ਜਿਹੜੇ, ਤੇ ਇਸ ਹਿਸਾਬ ਨਾਲ ਲੱਗਣੀਆਂ ਇਹ। ਲਾਤੇ ਕਿ ਨਹੀਂ ਭਾਈ ਨੇ, ਕਿਉਂ ਜਚੇ ਕਿ ਨਹੀਂ? ਹੁਣ ਵੇਖੋ
ਉਹ ਤਾਂ ਜੱਜ ਗਿਆ, ਪਰ ਆਹ ਤੁਹਾਡਾ ਕੰਮ ਥੋੜਾ
ਬਣ ਗਈ ਕਿ ਨਹੀਂ ਗੱਲ, ਟੌਪ ਕਲਾਸ ਲੱਗਣ ਦੇ ਪੂਰੇ। ਡੈਡੀ ਆਏ ਨੇ ਗ੍ਰਾਈਂਡਰ ਲੈ ਕੇ, ਗਿੱਲਾ ਹੀ ਅਜੇ।
ਹਾਂ ਤੇ
ਆ ਗਈ ਚਾਹ।
ਹੋਰ ਆ ਜਾ।
ਇੱਧਰ ਭਰਾਵਾ ਅੱਖਾਂ ਮੀਟ ਕੇ ਮਸਾਲਾ ਬੜਾ ਚਾੜਤਾ ਈ ਆ ਭਰਾ, ਹੁਣ ਬਰਾਬਰ ਕੀਤਾ ਫਰਸ਼ ਨਾਲ ਫਰਸ਼। ਇਹ ਤੇ ਬੜਾ ਢਿੱਗਾਂ ਜਿਹੀਆਂ ਬਣਾ ਕੇ ਤੇ ਮੈਟ ਤੇ ਪਾੜ ਜਾਣਾ, ਮੈਟ ਤੇ ਖਲੋਣਾ ਹੀ ਨਹੀਂ। ਹੁਣ ਇਹ ਬਰਾਬਰ ਕੀਤਾ, ਇੰਨਾ ਮਸਾਲਾ ਲਾਇਆ ਨਾਲ। ਇੱਧਰ ਵੀ ਬੜੇ ਢਿੱਗਾਂ ਚਾੜਤੀਆਂ ਸੀ, ਉਹ ਮਸਾਲਾ ਵੱਢ ਕੇ ਨਾ ਸੁੱਟਿਆ ਪਰਾਂ। ਠੀਕ ਹੈ, ਇੱਧਰ ਸਾਰਾ ਬਰਾਬਰ ਕਰਤਾ ਹੁਣ ਇੱਕੋ ਜਿਹਾ। ਸਵੇਰੇ ਨੇਰੂ ਪਾਊਂਗਾ ਇੱਥੇ ਬਣਾ ਕੇ ਨਾ, ਨਾ ਹੋਇਆ ਤੇ। ਆ ਇੱਧਰ ਵੀ ਇੱਦਾਂ ਹੀ, ਇੱਧਰ ਵੀ ਬੜਾ ਮੰਦਾ ਹਾਲ ਆ, ਸਾਰਾ ਵੱਢ ਵੁੱਢ ਕੇ ਇੱਕੋ ਜਿਹਾ ਕੀਤਾ ਸਿਸਟਮ ਆ। ਇੱਥੇ ਉਹ ਦਿੱਤਾ ਵਾ, ਪਾਈਪ ਦਿੱਤਾ ਹੈ ਉਹਦਾ। ਉੱਥੇ ਲੱਗਣਾ ਆ ਵਾਸ਼ ਬੇਸਿਨ।
ਤਾਂ ਹੱਥ ਵਿੱਚ ਦਾ
ਬਚਾਅ ਹੋ ਗਿਆ ਗ੍ਰਾਈਂਡਰ, ਮੈਂ ਯਕਦਮ ਚੱਲ ਗਈ ਉਹ।
ਆ ਆ ਵੱਡੀ ਕਿਆ ਗਾਲੀ ਸਾਲਾ।
ਹਾਂ, ਰਹਿਣ ਵੀ ਕੱਖ ਦਿੱਤਾ। ਓਏ ਹੋ
ਝੂਟਾ ਜਿਹਾ ਘੁਮਾਉਣਾ ਤੇ ਉਹ ਲੈ ਗਿਆ ਉਹ ਹੋਰ ਇੱਕ।
ਓ ਜਾ ਯਾਰ, ਚਿੰਕਲ ਨੇ ਰਹਿਣ ਨੀ ਕੱਖ ਦਿੱਤਾ, ਲੈ ਤੋੜਤਾ ਯਾਰ।
ਬਾਹਰ ਟੱਕ ਗਈ ਸੱਟ ਲੱਗ ਚੱਲੀ।
ਆਹ ਕੀੜਾ ਹੈ ਨਾ ਵੱਡਾ, ਭੈਣ ਨੂੰ ਸੱਟ ਲੱਗੀ ਆ।
ਓਹੋ,
ਤੂੰ ਕਰਨ ਕੀ ਟੀਮ ਨਹੀਂ ਸਮਝ ਲੱਗੀ।
ਉਹ ਸੋਚ ਛੱਡਣਾ ਥੱਲੋਂ।
ਚੰਗੀ ਧੁੰਦ ਪਾਤੀ ਉਹ ਅੰਦਰ ਦੇ। ਲਿਆ ਲਿਆਤਾ ਫੜ ਕੇ। ਹਾਂ ਹਾਂ, ਨਹੀਂ ਹਫ਼ਤਾ ਕੁ ਲੱਗ ਜਾਣਾ। ਲੈ ਵੀ ਇੱਥੇ ਕੁ ਤਾਂ ਕੰਮ ਨਿਬੜਿਆ ਅਜੇ ਤੇ।
ਹਫਤੇ ਤੱਕ ਦੀ ਬਾਹਰ 2 ਹਫ਼ਤੇ ਦਾ ਬਾਹਰ ਨਾ ਕੰਮ।
ਠੀਕ ਆ, ਤੇ ਹੁਣ ਚੱਲੇ ਆ। ਮੈਂ ਘਰੇ ਪਹੁੰਚ ਗਿਆ ਵਾਂ।
ਉਹ ਤੇਰਾ ਭਲਾ ਜੇ, ਕੀ ਹਾਲ ਈ? ਲੈ ਲੈ। ਉਹ ਕੀ ਹਾਲ ਈ? ਠੀਕ ਹੈ, ਠੀਕ ਆ।
ਏਦਾਂ ਹੀ ਅੱਗੇ ਖਲੋ ਜਾ।
ਚੱਲ ਇੱਥੇ ਰਹਿਣ ਦੇ।
ਜੇ ਦਾਦਾ ਨੂੰ ਕਹਿ ਕੇ ਨਾ, ਦਾਦਾ ਨੂੰ ਕਹਿ ਕੇ ਆ, ਦਾਦਾ ਨੂੰ ਕਹਿ ਕੇ ਧੀ ਨੇ ਵੀ ਜਾਣਾ ਆ, ਕਹਿ ਦੇ ਜ਼ੋਰ ਚ ਕਹਿ ਦਾਦਾ ਨੂੰ। ਕਹਿੰਦੀ ਮੈਂ ਵੀ ਕਹੋ ਧੀ ਨੇ,
ਚੰਗਾ ਜਾਣਾ, ਚੱਲ
ਕਹਿੰਦੀ ਵੀ ਧੀ ਨੇ ਜਾਣਾ ਆ। ਚਲੋ ਕਹਿ ਛੇਤੀ ਕਰ ਦੋ, ਜਾਂ ਬਾਂਹ ਫੜ ਕੇ ਲਿਆ ਦਾਦੇ ਦੀ। ਚੱਲ ਚੱਲ ਚੱਲੀਏ, ਦਾਦੇ ਦੀ ਬਾਂਹ ਫੜਨ, ਚੱਲ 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 ਚੱਲ।
ਲੋ ਜਾ, ਹੱਥ ਧੋ, ਹੱਥ ਧੋਈਏ, ਧੋ ਕੇ ਚੱਲ।
ਆਹੋ, ਹੱਥ ਸਾਫ਼ ਕਰ ਲਓ। ਸਰੋਪੇ ਲਿਆਂਦੇ ਨਹੀਂ ਕਹਿੰਦਾ, ਉਦਾਂ ਤੁਰ ਪਈ ਹੈਂ। ਹੁਣ ਚੱਲੇ ਆ ਅੰਮ੍ਰਿਤਸਰ, ਤੇ ਕਿਉਂਕਿ ਅੰਮ੍ਰਿਤਸਰ ਸਰੋਪੇ ਦੇਣ ਵਾਸਤੇ ਆਣੇ ਜਿਹੜੇ ਲਏ ਆ ਵੀ, ਕਿਉਂਕਿ ਉਹ ਆਪਾਂ ਦੇਵਾਂਗੇ ਤੇ ਬਾਬਾ ਜੀ ਹੁਣਾਂ ਨੂੰ ਉੱਥੇ। ਤੇ ਪੂਰੀ ਫੈਮਿਲੀ ਚੱਲੇ ਆ, ਨਾਲ ਹੀ ਵਾਪਸ ਆ ਜਾਣਾ। ਆਹ ਬੜੀ ਕਾਹਲੀ, ਕਹਿੰਦੀ ਹੁਣੇ ਚੱਲੀਏ, ਜਲਦੀ ਚੱਲੀਏ। ਸੈਂਡਲ ਕਿੱਥੇ ਤੇਰੇ?
ਗੱਡੀ 'ਚ।
ਗੱਡੀ 'ਚ ਆ? ਗੱਡੀ 'ਚ ਆ ਉਹ, ਗੱਡੀ 'ਚ, ਗੱਡੀ 'ਚ ਆ ਜਾ, ਆ ਜਾ। ਬਹਿ ਜਾਓਗਾ ਮਗਰਲੀ ਸੀਟ ਤੇ ਗਾਂ। ਕਰਦੇ ਕਰਦੇ ਬਾਏ ਬੋਲ ਕੇ ਕਹਿ, ਕਹਿ ਦਾਦਾ ਬਾਏ। ਆ ਗਏ ਦਾਦਾ, ਆ ਗਏ ਦਾਦਾ।
ਉਹ ਖਲੋ ਜਾ, ਬੈਲਟ ਲਾ ਲੈਣ ਦੇ।
ਕਾਹਲੀ ਵੱਡੀ ਵੀ ਆ, ਕਹਿੰਦੇ ਹੁਣੇ ਮੈਂ ਮੈਨੂੰ ਚੁੱਕ ਲਿਆ।
ਤੇਰਾ ਨਾਂ ਕੀ ਆ? ਹਰਗੁਣ। ਅੱਛਾ ਅੱਛਾ।
ਬੜਾ ਸੋਹਣਾ ਦੱਸਦੀ
ਉਹ ਬੜੀਆਂ ਲੜੀਆਂ ਉਹਨਾਂ ਦੇ ਵਿਆਹ ਹੀ ਕਰੇ ਹੋ ਗਿਆ ਕਿ ਹੁਣ?
ਵਿਆਹ ਆ ਹੁਣ ਆ ਜੇ ਮੈਂ ਸੁਣਾ ਹੁਣ ਗੱਲ ਆ।
ਪਰ ਰੰਗ ਉਹਨਾਂ
ਗੁੱਡੀਆ ਦਾ ਸਕਾਈ ਬਲੂ ਪਰਸ ਜਿਹੜਾ ਉਹ ਘਰੇ ਛੱਡ ਕੇ, ਕਮਾਲ ਹੋ। ਅਲਮਾਰੀ 'ਚ ਪਰਸ ਰੱਖਾਂ ਸੀ ਮੈਂ ਤੇ ਲੱਭਣ ਡਿਆ ਸ਼ਦਾਈਆਂ ਨੂੰ। ਮੈਂ ਰਸੋਈ ਫੋਲਤੀ ਭਰਾਵਾ, ਤੇ ਆਪਣੇ ਦਾ ਕਮਰਾ ਕੀ, ਉਹ ਮੰਮੀ ਹੁਣਾਂ ਦਾ ਉਧਰ ਮਗਰ ਹਾਲ ਕੀ, ਫਿਰ ਵੇਹਾਂ ਅਲਮਾਰੀ ਫੋਲਦਾ ਵਾਂ, ਅਲਮਾਰੀ 'ਚ ਰੱਖ ਲਿਆ। ਲੈ ਵੀ ਜਾ ਰਹੇ ਹਾਂ ਹੁਣ ਆਪਾਂ। ਆਪਾਂ ਪਹੁੰਚ ਕਿੱਥੇ ਡੈਡੀ ਜੀ ਪਹੁੰਚ ਗਏ ਭਲਾ ਆਪਾਂ?
ਜੈਂਤੀ
ਜੈਂਤੀਪੁਰ। ਹਾਂ, ਜੈਂਤੀਪੁਰ ਵਾਲਾ ਪੁਲ ਪਾਰ ਕਰਨ ਡਏ ਆ। ਅੰਮ੍ਰਿਤਸਰ ਆਪਾਂ ਪਹੁੰਚ ਗਏ ਆ ਬੱਸ ਸਟੈਂਡ ਦੇ ਨੇੜੇ।
ਵਾਹਿ ਹੈਂ
ਆਹ ਤੇ ਕੁੜੀ ਬਹੁਤ ਗੱਲਾਂ ਕਰਨ ਲੱਗ ਗਈ।
ਵਾਹਿਗੁਰੂ ਕੀਤਾ।
ਹੈ ਕੀ ਜੀ ਕੁੜੀ।
ਇਹ ਮੇਰੀ ਕੁੜੀ ਹੈ, ਇਹ ਮੇਰਾ ਪੁੱਤ ਆ ਛਿੰਦਾ।
ਹਾਂ, ਤੁਸੀਂ ਵੀ ਛੇਤੀ ਭੈਣ ਭਰਾ ਲੱਗ ਗਏ ਸੀ ਤੇ ਉਹ ਵੀ।
ਪੁੱਤ ਆ ਕਿ ਕਿਹਦਾ ਪੁੱਤ ਆ? ਦਾਦੀ ਦਾ ਪੁੱਤ ਆ, ਮੇਰਾ ਨੀ ਪੁੱਤ।
ਪਾਪਾ ਉੱਤੇ।
ਆਏ ਓਏ, ਇਹ ਤਾਂ ਮੈਂ ਸੋਹਣਾ ਪੁੱਤ ਹੀ।
ਦਾਦੂ ਦਾ ਵੀ ਆ, ਦਾਦੂ ਦਾ ਵੀ ਪੁੱਤ
ਦਾਦੂ ਉੱਤੇ।
ਤੇ ਮੰਮਾ ਦਾ,
ਮੰਮਾ ਉੱਤੇ।
ਮੰਮਾ ਪੁੱਤ।
ਮੰਮਾ ਦਾ ਪੁੱਤ ਆ।
ਦਾਦੀ ਉੱਤੇ।
ਅੱਛਾ ਹਾਂ।
ਖਾਲਸਾ ਕਾਲਜ ਵੇਖੋ ਕਿੰਨਾ ਸੋਹਣਾ ਲੱਗਣ ਡਿਆ ਏ, ਲੜੀਆਂ ਲੜੀਆਂ ਜਗਾਈਆਂ ਨਾ ਤੇ ਫਸਟ ਕਲਾਸ ਲੱਗਣ ਡਿਆ ਏ। ਇਹ ਰੁੱਖ ਆ ਜਾਂਦਾ ਨਾ ਵਿੱਚ।
ਕੀ ਰੇਟ ਹੈ ਭਾਈ? 100 ਨੂੰ।
ਕਹਿੰਦੀ ਮੈਨੂੰ ਪਹਿਲਾਂ ਦੇ ਦਿਓ, ਬਾਕੀ ਮੈਂ ਰਹਿ ਜਾਣਾ।
ਆਹ ਨੀ ਖਾਣਾ ਉਹਨੇ ਅਮਰੂਦ।
ਆ ਤੇ ਐਪਲ।
ਛੇਹਰਟੇ ਪਵਾ ਰਹੇ ਆ ਤੇਲ ਤੇ ਹੁਣ ਚੱਲੇ ਆ ਵਾਪਸੀ ਘਰੇ। ਤੁਹਾਨੂੰ ਭਾਜੀ ਹੁਣਾਂ ਦਾ ਫੋਨ ਆਇਆ, ਉਹ ਕਹਿੰਦੇ ਆ ਵੀ 10 ਕੁ ਮਿੰਟ ਹੋ ਕੇ ਜਾਇਓ, ਤੇ ਹੁਣ ਉਧਰ ਚੱਲੇ ਆ 10 ਕੁ ਮਿੰਟ, ਕਿਉਂਕਿ ਲਾਗੇ ਤੇ ਆਏ ਆ ਹੁਣ। ਕੀ ਗੱਲ ਕੀ ਹੈ? ਕਾਂ ਕਾਂ ਹੁੰਨੇ ਆ ਹਰ ਖੋਲੋ ਯਾਰ ਗੇਟ, ਤੁਹਾਨੂੰ ਨੀ ਪਤਾ ਵੀ ਗੱਡੀ ਆਈ ਹੈ ਸਾਹਿਬ ਦੀ।
ਗੇਟ ਕੋ
ਹੈਂ, ਲੈ ਵੀ ਚਾਣ ਚਾਣ ਚੱਕ ਕੇ ਪ੍ਰੋਗਰਾਮ ਬਣ ਗਿਆ ਈ ਤੇ ਆ ਗਏ ਭਾਜੀ ਹੁਣਾਂ ਦੀ ਕਲੋਨੀ 'ਚ। ਹੈਂ, ਕੋ ਖੋਲੋ, ਵਾਕਿਆ ਸਹੀ ਹੋ ਗਿਆ, ਬਾਰੀ ਵੀ ਖੁੱਲੀ ਆ।
ਬਾਰੀ ਖੁੱਲੀ ਆ।
ਕੋਈ ਗੱਲ ਨਹੀਂ, ਖੁੱਲੀ ਆ ਤੇ ਫੇਰ ਕਿਹੜੀ ਗੱਲ ਆ। ਉਹ ਖੁੱਲੀ ਆ ਤੇ ਫੇਰ ਕਿਹੜੀ ਗੱਲ ਆ। ਚੱਲ ਵੀ ਚਲੋ ਆ ਜਾਓ, ਬੈਠੋ। ਹਾਲੇ ਠੀਕ ਹੈ, ਕੀ ਹਾਲ ਏ? ਦੇ ਦੇ ਦੇ।
ਉਹ ਮਾਮੇ ਦਾ ਘਰ ਹੀ, ਉਹ ਮਾਮੇ ਦਾ ਘਰ ਹੀ।
ਹਾਂ, ਆਓ ਆਓ ਆਓ। ਉਹ ਆ ਗਈ, ਆ ਗਈ।
ਸਤਿ ਸ਼੍ਰੀ ਅਕਾਲ ਭਾਜੀ, ਲੱਖ ਲੱਖ ਵਧਾਈਆਂ।
ਟਾਈਮ ਕਿਹੜਾ ਬੰਦਾ ਦੱਸੋ ਆ ਬੰਦਾ। ਮੰਮੀ ਸਤਿ ਸ਼੍ਰੀ ਅਕਾਲ।
ਤੁਸੀਂ ਦੱਸੋ।
ਨਾ, ਇਹਨੇ ਟੁੱਕਿਆ ਨਹੀਂ, ਇਹਨੇ ਖਾਣਾ ਨਹੀਂ ਜੀ, ਇਹਨੇ ਸੁੱਟ ਦੇਣਾ ਜੀ। ਡੈਡੀ ਨੇ ਦੇਖਣ ਘਰ।
ਹਨਾ, ਪਿਛਲੀ ਵਾਰੀ ਵੇਖਿਆ ਜਦੋਂ ਮਨਾਈ ਇਹਨੇ ਕੋਟੀ ਪਾਈ ਦੀਪੂ ਨੇ ਵੀ, ਸੰਦੀਪ ਨੇ ਵੀ ਗਰਮ ਸੂਟ ਪਾਇਆ ਵਾ।
ਹਾਂਜੀ ਹਾਂਜੀ।
ਪਾਏ ਆ।
ਭਈ
ਬੜੇ ਚੂਹੇ
ਮੰਮੀ ਨੂੰ ਠੰਡ ਲੱਗਣੀ, ਮੰਮੀ ਕੰਬਲ 'ਚ ਬਹਿ ਗਏ।
ਡਰਨ ਵੀ ਲੱਗੇ ਵੜਨ ਲੱਗਿਆ ਤੇ ਇੰਨੇ ਚੂਹੇ ਆ ਕਿਤੇ ਪੈ ਹੀ ਨਾ ਜਾਣ।
ਇੱਕ ਬਿੱਲੀ ਪਾਲ ਲਓ, ਇੱਕ ਬਿੱਲੀ ਪਾਲ ਲਓ, ਉਹ ਤੋਂ ਡਰਦੇ ਆਉਂਦੇ ਨਹੀਂ ਕਰਨੇ।
ਅਸੀਂ ਹਾਰ ਕੇ ਅਸੀਂ ਤੇ ਚੂਹੇ ਵਾਲੀ ਦਵਾਈ ਪਾਈ।
ਡੈਡੀ ਕਹਿੰਦੇ ਬਿੱਲੀ ਪਾਲ ਲਓ, ਕਾਫੀ ਖਾਂਦੀ ਰਹੂ।
ਅਸੀਂ ਤੇ ਫਿਰ ਚੂਹੇ ਵਾਲੀ ਦਵਾਈ ਪਾਈ, ਫਿਰ ਰੋਟੀਆਂ ਲਾ ਕੇ ਨਾ।
ਨਹੀਂ, ਉਹ ਤੋਂ ਫਿਰ ਡਰਦੇ ਹੁੰਦੇ ਵੀ ਨਹੀਂ। ਬਿੱਲੀਆਂ ਵੀ ਐਸੀਆਂ ਵਾ, ਕੋਈ ਮੂੰਹ ਨਹੀਂ ਇੱਧਰ ਉੱਧਰ ਮਾਰਦੀਆਂ ਕਿਤੇ। ਕੋਈ ਐਸੀ ਘਰ ਦੀ ਪਾਲ ਲਈਏ ਨਾ, ਉਹਨਾਂ ਕਿਤੇ ਇੱਧਰ ਉੱਧਰ ਫਿਰ ਮੂੰਹ ਥੋੜੀ, ਉਹਨਾਂ ਮਰਜ਼ੀ ਨਾਲ ਚੀਜ਼ ਪਾ ਦੋ ਤੇ ਖਾਣਗੀਆਂ।
ਦੁੱਧ ਦੁੱਧ ਹੀ ਜ਼ਿਆਦਾ ਪੀਂਦੇ ਆ।
ਦੀਪੂ, ਕਿੰਨੇ ਚੂਹੇ ਆ, ਤੇਰੇ ਵਿਆਹ ਤੋਂ ਪਹਿਲਾਂ ਦੀ ਗੱਲ ਆ ਨਾ।
ਪੀ ਲਈਏ ਚਾਹ ਹੁਣ ਘੁੱਟ।
ਮਿਰਚਾਂ ਵਾਲੀ।
ਮਿਰਚਾਂ ਵਾਲੀ ਨਾ ਪਾਈ। ਨਾ ਨਾ, ਮੰਮੀ ਨੂੰ ਲਾਦੇ ਲਾਦੇ ਚਾਹ। ਮੰਮੀ ਨੂੰ ਠੰਡ ਦਾ ਹੀ ਲੱਗਣ, ਮੰਮੀ ਕੰਬਲ 'ਚ ਵੜ ਗਏ। ਲੈ ਵੀ ਧੁੰਦ ਬਹੁਤ ਚੜ ਗਈ ਇੱਥੇ ਤੇ, ਬੱਲੇ ਬੱਲੇ ਬੱਲੇ, ਅੱਤ ਹੋ ਗਈ ਹੈ ਧੁੰਦ ਵਾਲੀ ਤੇ। ਹੁਣ ਚੱਲੇ ਆ ਵਾਪਸੀ ਘਰੇ।
ਚਲੋ।
ਓਕੇ, ਧੁੰਦ ਮੈਂ ਕਿਹਾ ਤੁਹਾਡੇ ਚੰਗੀ ਚੜ ਗਈ, ਬੱਲੇ ਬੱਲੇ ਬੱਲੇ, ਅੱਤ ਹੋ ਗਈ ਧੁੰਦ ਵਾਲੀ ਤੇ, ਹਨਾ।
ਬਹੁਤ ਜ਼ਿਆਦਾ ਪਈ। ਵੇਖਣ ਹੀ ਨਹੀਂ ਦਿਆ ਕੁਛ।
ਹਾਂ।
ਚੱਲ।
ਚਲੋ ਜੀ, ਆਓ ਲੈ ਚੱਲੀਏ।
ਬਸ ਆਵਾਂਗੇ ਕਦੇ ਹੁਣ ਫੇਰ।
ਚੰਗੀ ਧੁੰਦ ਚੜ ਗਈ ਤੁਹਾਡੇ ਇੱਥੇ ਤੇ।
ਹੈਂ?
ਚੰਗੀ ਮੈਂ ਧੁੰਦ ਇੱਥੇ ਚੜੀ। ਚਲੋ ਬੈਠੋ ਡੈਡੀ।
ਧਿਆਨ ਨਾਲ ਟਾਇਰ ਚਲਾ।
ਚਲੋ ਜੀ, ਚੱਲੀਏ ਜੀ।
ਤੁਹਾਨੂੰ ਪਤਾ ਹੀ।
ਓਕੇ ਜੀ, ਓਕੇ। ਘਰੋਂ ਬਾਹਰ ਨਿਕਲੀਏ ਨਾ, ਫੇਰ ਪਤਾ ਲੱਗਦਾ ਧੁੰਦ ਪੈਂਦੀ ਹੈ।
ਧੁੰਦ ਦੀ ਆ। ਹਾਂ, ਇੱਥੇ ਮਾੜਾ ਮੋਟਾ ਨਹਿਰ ਤੇ ਪਾਣੀ ਜ਼ਰੂਰ ਹੋਊ ਤਾਂ ਹੀ ਜਿਹੜੀ ਪੈਣ।
ਧੁੰਦ ਚੰਗੀ ਚੜਨ ਡਈ ਹੈ। ਵੈਸੇ ਉਦਾਂ ਇਹ ਵੀ ਲੈ ਲਓ ਫਿਰ ਵੀ ਲੱਭੀ ਜਾਂਦਾ ਈਜ਼ੀ, ਪਰ ਗਾਂਹ ਗਾਂਹ ਚੰਗੀ ਧੁੰਦ ਚੜਿਆ ਕਰੂਗੀ ਹੁਣ। ਆ ਧੁੰਦ ਡਿੱਗਣੀ ਪੂਰੀ ਵੇ।
ਛਿੱਪਰ ਮਾਰ।
ਅੱਜ ਧੁੰਦ ਕਹਿੰਦੀ ਮੈਂ ਹੀ ਆ, ਅੱਤ ਹੋਈ ਵੀ।
ਫੇਰ ਜੇਠੂਵਾਲ।
ਮੈਂ ਤਾਂ ਇਹਦੇ ਆਸਰੇ ਜਾਣ ਡਿਆ ਗੱਡੀ ਵਾਲੇ ਦੇ, ਰਮਾਨ ਦੇ ਨਾਲ। ਰਮਾਨ ਨਾਲ ਸਪੀਡ ਵੇਖੋ 40 ਦੀ, 42 ਹੈ, 40, ਇਦਾਂ ਚੱਲਣ ਡਿਆ ਕੰਮ। ਰਾਤ ਦੇ 12:30 ਘਰੇ ਪਹੁੰਚੇ ਆ। ਟਾਈਮ ਚੈੱਕ ਕਰੋ ਯਾਰ ਤੁਸੀਂ। ਓ ਅੱਤ ਹੋ ਗਈ ਵੈਸੇ ਤੇ ਹਨਾ, ਮਸਾਂ ਹੀ ਪਹੁੰਚੇ ਅੱਜ।
ਉਧਰ ਹੀ ਆ ਪਜਾਮਾ।
ਜ਼ਿੰਦਗੀ ਦੇ ਵਿੱਚ ਨਾ ਸਭ ਤੋਂ ਜ਼ਿਆਦਾ ਸੰਦੀਪ ਅੱਜ ਨਹੀਂ ਮੈਨੂੰ ਲੱਗੀ ਧੁੰਦ ਭਲਾ ਬਟਾਲੇ ਆਣ ਕੇ ਸਗੋਂ।
ਨਹੀਂ, ਉਹਦੇ ਨਾਲ ਹੀ ਸੀ।
ਸੇਮ ਉਹਦੇ ਨਾਲ ਦੀ ਨਾ, ਦੂਜੀ ਵਾਰੀ ਧੁੰਦ ਇਹਦੇ ਨਾਲ ਦੀ ਵੇਖੀ। ਬੱਲੇ ਬੱਲੇ ਬੱਲੇ, ਬਹੁਤ ਧੁੰਦ ਸੀਗੀ ਭਾਜੀ, ਅੱਤ ਹੋ ਗਈ ਕਿ ਬਹੁਤ ਜ਼ਿਆਦਾ, ਰਿਕਾਰਡ ਟੁੱਟ ਗਿਆ ਅੱਜ ਦੇ। ਬਾਕੀ ਚਲੋ ਠੀਕ ਆ, ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ। ਬਾਕੀ ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।